ਬੀਤੇ ਦਿਨੀ ਜ਼ਿਲ੍ਹਾ ਮਾਨਸਾ ਦੇ ਇਲਾਕਾ ਪਿੰਡ Moosewala ਵਿੱਚ ਛੋਟੇ ਸ਼ੁਭਦੀਪ ਦੇ ਜਨਮ ਤੋਂ ਬਾਅਦ ਛਿੜੇ ਵਿਵਾਦ ਨੂੰ ਲੈ ਕੇ ਕੇਂਦਰ ਸਰਕਾਰ ਵੱਲੋਂ ਸੂਬਾ ਸਰਕਾਰ ਨੂੰ ਇੱਕ ਚਿੱਠੀ ਭੇਜੀ ਗਈ ਸੀ, ਜਿਸ ਵਿੱਚ ਆਈਵੀਐਫ ਟ੍ਰੀਟਮੈਂਟ ਦੀ ਰਿਪੋਰਟ ਕੇਂਦਰ ਸਰਕਾਰ ਵੱਲੋਂ ਮੰਗੀ ਗਈ ਸੀ। ਉਹਨਾਂ ਇਹ ਵੀ ਆਖਿਆ ਸੀ ਕਿ ਇੰਗਲੈਂਡ ਜਾਂ ਫਿਰ ਦੂਸਰੇ ਬਾਹਰਲੇ ਮੁਲਕਾਂ ਦੇ ਵਿੱਚ ਉਮਰ ਦੀ ਹੱਦ ਨਹੀਂ ਹੁੰਦੀ, ਉੱਥੇ ਕਿਸੇ ਵੀ ਉਮਰ ਤੱਕ ਇਸ ਟ੍ਰੀਟਮੈਂਟ ਦੇ ਰਾਹੀਂ ਔਰਤ ਬੱਚੇ ਨੂੰ ਜਨਮ ਦੇ ਸਕਦੀ ਹੈ, ਪਰ ਭਾਰਤ ਵਿੱਚ ਇਸ ਟ੍ਰੀਟਮੈਂਟ ਦੇ ਨਾਲ ਇੱਕੀ ਸਾਲ ਦੀ ਉਮਰ ਤੋਂ ਲੈ ਕੇ ਪੰਜਾਹ ਸਾਲ ਦੀ ਉਮਰ ਤੱਕ ਹੀ ਔਰਤਾਂ ਦੁਆਰਾ ਬੱਚਾ ਪੈਦਾ ਕੀਤਾ ਜਾ ਸਕਦਾ ਹੈ। ਪਰ mata charan kaur ਜੀ ਦੀ ਉਮਰ ਅਠਵੰਜਾ ਸਾਲ ਹੈ, ਇਸ ਲਈ ਕੇਂਦਰ ਸਰਕਾਰ ਨੇ ਸਖਤ ਨੋਟਿਸ ਜਾਰੀ ਕੀਤਾ ਹੈ ਅਤੇ ਜਵਾਬ ਮੰਗ ਲਿਆ ਹੈ। ਅਤੇ ਇਸ ਉੱਤੇ ਬਠਿੰਡਾ ਦੇ ਵੂਮਨ ਅਤੇ ਚਿਲਡਰਨ ਹਸਪਤਾਲ ਵਿੱਚ ਸੀਨੀਅਰ ਮੈਡੀਕਲ ਅਫਸਰ ਸ਼੍ਰੀਮਤੀ ਪ੍ਰੀਤ ਮਨਿੰਦਰ ਕੌਰ ਜੀ ਨੇ ਆਖਿਆ ਅਤੇ ਦਿੱਤੀ ਜਾਣਕਾਰੀ ਕਿ ਇਸ ਟ੍ਰੀਟਮੈਂਟ ਦੇ ਰਾਹੀਂ ਭਾਰਤ ਵਿੱਚ ਔਰਤ ਕਿੰਨੀ ਉਮਰ ਤੱਕ ਬੱਚਾ ਪੈਦਾ ਕਰ ਸਕਦੀ ਹੈ।
Doctor Preet Maninder, senior medical ਅਫਸਰ, Women and Children Hospital, Bathinda.
Madam, ਇਹ ਕਿਹੜਾ ਜਿਹੜੀ ਆਪਣਾ ਇੱਕ ਲੇਡੀ ਹੈ, ਬੱਚਾ ਕਿੰਨੀ ਉਮਰ ਤੋਂ ਕਿੰਨੀ ਉਮਰ ਤੱਕ ਕਰ ਸਕਦੀ?
ਜਦੋਂ ਤੱਕ ਉਹਦੇ ਵਿੱਚ ਅੰਡੇ ਹੈਗੇ ਆ, ਅੰਡੇ ਜਿਹੜੇ ਹੈਗੇ ਆ ਔਰਤ ਦੀ ਅੰਡੇਦਾਨੀ ਦੇ ਵਿੱਚ ਬਾਈ ਬਰਥ ਪ੍ਰੈਜ਼ੈਂਟ ਹੈ, ਜੇ ਉਹ ਅੰਡੇ ਠੀਕ ਹੈ, ਔਰਤ ਹੈਲਦੀ ਹੈ, ਠੀਕ ਹੈ, ਉਹਦੀ ਜਿਹੜੀ ਹੈਗੀ ਰੀਪਰੋਡਕਟਿਵ ਟਰੈਕ ਅਸੀਂ ਕਹਿੰਦੇ ਆ, ਜਨਨ ਪ੍ਰਣਾਲੀ ਜਿਹੜੀ ਹੈ ਉਹ ਠੀਕ ਕੰਮ ਕਰਦੀ ਹੈ, ਉਹ ਬੱਚਾ ਪੈਦਾ ਕਰ ਸਕਦੀ ਹੈ।
ਉਮਰ ਦੀ ਗੱਲ ਕਰੀਏ ਤਾਂ ਉਮਰ
ਉਮਰ ਦੀ ਗੱਲ ਕਰੀਏ ਤਾਂ ਜਿਹੜੀ ਨੈਚੁਰਲ ਏਜ ਆ ਉਹ ਮੋਸਟਲੀ ਪੰਜਾਹ ਸਾਲ ਤੇ ਜਾ ਕੇ ਜਿਹੜੇ ਹੈਗੇ ਆ ਅੰਡੇ ਜਿਹੜੇ ਖਤਮ ਹੋ ਜਾਂਦੇ ਆ ਤੇ ਜਿਹੜਾ ਮਾਹਵਾਰੀ ਆਉਂਦੀ ਹੈ ਔਰਤ ਨੂੰ ਹਰ ਮਹੀਨੇ ਉਹ ਬੰਦ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹ ਮਾਂ ਬਣਨ ਦੇ ਕਾਬਿਲ ਨਹੀਂ ਰਹਿੰਦੀ।
ਆਈਵੀਐਫ ਸਕੀਮ ਦੇ ਰਾਹੀਂ ਕਿਸ ਤਰ੍ਹਾਂ ਹੋ ਸਕਦਾ ਜੀ?
ਆਈਵੀਐਫ ਜਿਹੜੀ ਸਕੀਮ ਹੈ, ਇਹਦੇ ਵਿੱਚ ਇਨ ਵਿਟਰੋ ਫਰਟੀਲਾਈਜੇਸ਼ਨ ਕਰਾਉਂਦੇ ਹਾਂ ਅਸੀਂ, ਜਿਹੜੀ ਕਿ ਨੈਚੁਰਲੀ ਕੁਦਰਤੀ ਤਰੀਕੇ ਨਾਲ ਹੋਣੀ ਹੁੰਦੀ ਫਰਟੀਲਾਈਜੇਸ਼ਨ। ਨੈਚੁਰਲ ਜਿਹੜੇ ਮੀਆਂ ਬੀਬੀ ਸੰਬੰਧ ਬਣਾਉਣ ਤੋਂ ਬਾਅਦ ਇੱਕ ਐਗ ਜਿਹੜਾ ਹੈਗਾ ਏ ਮਦਰ ਵੱਲੋਂ ਆਂਦਾ ਏ, ਮੈਚੁਰ ਹੁੰਦਾ ਏ, ਉਹ ਰਿਲੀਜ਼ ਹੁੰਦਾ, ਐਗ ਨਿਕਲਦਾ ਏ ਤੇ ਉਧਰੋਂ ਉਸੇ ਟਾਈਮ ਤੇ ਜਦੋਂ ਐਗ ਨਿਕਲਦਾ ਏ ਉਸੇ ਦਿਨ ਦੇ ਵਿੱਚ ਹੀ ਜੇ ਸਪਰਮ ਆ ਜਾਏ ਹਨਾ, ਤੇ ਉਹ ਫਿਰ ਫਰਟੀਲਾਈਜੇਸ਼ਨ ਹੋ ਜਾਂਦੀ ਹੈ, ਆਪਸ 'ਚ ਮਿਲਦੇ ਆ ਤੇ ਇੱਕ ਜਿਹੜਾ ਹੈਗਾ ਹੈ ਬੱਚਾ ਬਣਨ ਦੇ ਚਾਂਸਸ ਹੁੰਦੇ ਆ। ਜਿਹੜੀ ਇਨ ਵਿਟਰੋ ਫਰਟੀਲਾਈਜੇਸ਼ਨ ਆਰਟੀਫੀਸ਼ੀਅਲ ਟੈਕਨੀਕ ਆ, ਉਹਦੇ ਵਿੱਚ ਅਸੀਂ ਜਿਹੜਾ ਐਗ ਪਹਿਲਾਂ ਤਿਆਰ ਕਰਵਾਉਂਦੇ ਦਵਾਈ ਦੇ ਕੇ ਮਦਰ ਨੂੰ, ਤੇ ਨਾਲ ਹੀ ਇੱਕ ਸਪਰਮ ਲੈਂਦੇ ਹਾਂ ਅਸੀਂ। ਫਿਰ ਅਸੀਂ ਉਹਨਾਂ ਦੀ ਜਿਹੜੀ ਹੈਗੀ ਆ ਫਰਟੀਲਾਈਜੇਸ਼ਨ, ਉਹਨਾਂ ਦਾ ਆਪਸ 'ਚ ਜਿਹੜਾ ਮਿਲਣਾ ਹੈ, ਉਹ ਅਸੀਂ ਗੈਰ ਕੁਦਰਤੀ ਕਹਿ ਲਈਏ ਵੀ ਉਹਨੂੰ ਉਸ ਐਨਵਾਇਰਮੈਂਟ ਦਿੰਨੇ ਆਰਟੀਫਿਸ਼ੀਅਲ, ਇੱਕ ਕਲਚਰ ਮੀਡੀਆ ਦੇ ਵਿੱਚ ਉਹਨਾਂ ਨੂੰ ਅਸੀਂ ਤਿਆਰ ਕਰਦੇ ਹਾਂ ਬੱਚੇ ਨੂੰ, ਐਮਬ੍ਰੀਓ ਜਿਹੜਾ ਡਿਵੈਲਪ ਕਰਾਉਂਦੇ ਹਾਂ ਬਾਹਰ। ਤਾਂ ਫਿਰ ਉਹਦੀ ਡਿਵੈਲਪਮੈਂਟ ਤੋਂ ਬਾਅਦ ਇੱਕ ਸਟੇਜ ਤੇ ਜਾ ਕੇ ਅਸੀਂ ਉਹਨੂੰ ਟ੍ਰਾਂਸਪਲਾਂਟ ਕਰਦੇ ਹਾਂ ਬੱਚੇ ਮਾਂ ਦੀ ਬੱਚੇਦਾਨੀ ਦੇ ਵਿੱਚ। ਜਿਹੜੀ ਮਾਂ ਦੀ ਬੱਚੇਦਾਨੀ, ਉਹ ਵੀ ਅਸੀਂ ਪਹਿਲਾਂ ਦਵਾਈ ਦੇ ਕੇ ਪ੍ਰਿਪੇਅਰ ਕੀਤੀ ਹੁੰਦੀ ਬੱਚੇਦਾਨੀ ਦੀ ਅੰਦਰਲੀ ਲੇਅਰ, ਜਿਹਨੂੰ ਅਸੀਂ ਐਂਡੋਮੈਟਰੀਅਮ ਕਹਿੰਦੇ ਆ, ਉਹਨੂੰ ਪ੍ਰਿਪੇਅਰ ਕਰਦੇ ਆ। ਫਿਰ ਉਹਦੇ ਵਿੱਚ ਉਹ ਜਿਹੜੀ ਹੈਗਾ ਭਰੂਣ ਅਸੀਂ ਬਾਹਰ ਤਿਆਰ ਕੀਤਾ ਹੈ, ਉਹਨੂੰ ਅਸੀਂ ਟ੍ਰਾਂਸਪਲਾਂਟ ਕਰਦੇ ਆ ਤੇ ਉਸ ਤੋਂ ਬਾਅਦ, ਉਸ ਸਟੇਜ ਤੋਂ ਬਾਅਦ ਉਹ ਬੱਚੇਦਾਨੀ ਦੇ ਅੰਦਰ ਹੀ ਜਿਹੜਾ ਡਿਵੈਲਪ ਹੁੰਦਾ ਤੇ ਬੇਬੀ ਬਣਦਾ।
ਉਹਦੀ ਵੀ ਏਜ ਹੈ ਜੀ, ਇਹ ਗੱਲ ਕਰੀਏ?
ਹਾਂਜੀ, ਉਹ ਇਹ ਜਿਹੜੀ ਆਰਟੀਫੀਸ਼ੀਅਲ ਟੈਕਨੀਕਸ ਹੈ, ਇਹਦੇ ਵਿੱਚ ਅਸੀਂ ਜਿਹੜੀ ਮਦਰ ਦੀ ਉਮਰ ਹੈ ਨਾ, ਇੱਕ ਇਹ ਗਾਈਡਲਾਈਨਸ ਹੈ, ਇਹ ਐਕਟ ਬਣਿਆ ਹੋਇਆ, ਕੋਰਟ ਦੇ ਲਾਜ਼ ਨੇ, ਉਸ ਲਾਜ਼ ਜਿਹੜੀਆਂ ਗਾਈਡਲਾਈਨਸ ਸਾਨੂੰ ਲਾ ਕਹਿੰਦਾ ਹੈਗਾ ਆਰਟੀਫੀਸ਼ੀਅਲ ਟੈਕਨੀਕਸ ਦੇ ਵਿੱਚ, ਉਹਨਾਂ ਗਾਈਡਲਾਈਨਸ ਦੇ ਅਕੋਰਡਿੰਗ ਹੀ ਇਹ ਜਿਹੜੀ ਹੈ ਆਰਟੀਫੀਸ਼ੀਅਲ ਟੈਕਨੀਕਸ ਜਿਹੜੀਆਂ ਉਹ ਕੀਤੀਆਂ ਜਾਂਦੀਆਂ। ਉਹਦੇ ਵਿੱਚ ਉਮਰ ਦੀ ਜਿਹੜੀ ਹੱਦ ਹੈ, ਮੈਨੂੰ ਲੱਗਦਾ ਪੰਜਾਹ ਸਾਲ ਤੱਕ ਹੈਗੀ ਹੈ ਕਿ ਅਸੀਂ ਕਰ ਸਕਦੇ ਹਾਂ, ਜੇ ਕੰਡੀਸ਼ਨਸ ਹੁੰਦੀਆਂ ਇਹਦੇ ਵਿੱਚ ਵੀ, ਵੀ ਕਿੰਨੀਆਂ ਕੰਡੀਸ਼ਨ ਦੇ ਵਿੱਚ ਅਸੀਂ ਕਰ ਸਕਦੇ ਹਾਂ।
ਉਮਰ ਉਹਦੀ?
ਜੇ ਟ੍ਰੀਟਮੈਂਟ ਦੀ ਗੱਲ ਕਰੀਏ ਇਸ ਤਰ੍ਹਾਂ ਦੇ ਔਰਤਾਂ ਨੂੰ, ਫਿਰ ਜੇ ਅਹ, ਮਤਲਬ ਪੰਜਾਹ ਸਾਲ ਤੋਂ ਏਜ ਘੱਟ ਆ ਤੇ ਟ੍ਰੀਟਮੈਂਟ ਪ੍ਰੋਪਰ ਵਗੈਰਾ, ਟੀਕੇ ਵਗੈਰਾ ਜਿਸ ਤਰ੍ਹਾਂ ਆਮ ਲੱਗਦੇ ਨੇ ਔਰਤਾਂ ਦੇ, ਉਸ ਤਰ੍ਹਾਂ ਹੀ ਲੱਗਦੇ ਨੇ ਮੈਡੀਸਨ ਵਗੈਰਾ?
ਹਾਂ, ਜਦੋਂ ਅਸੀਂ ਬੱਚਾ ਬਣਾ ਲਿਆ ਬਾਹਰ ਹਨਾ, ਬੱਚੇਦਾਨੀ 'ਚ ਰੱਖਤਾ, ਫਿਰ ਉਹ ਜਿਹੜੀ ਮਦਰ ਆ ਉਹ ਪ੍ਰੈਗਨੈਂਟ ਆ, ਹੁਣ ਉਹ ਨੈਚੁਰਲ ਤਰੀਕੇ ਨਾਲ ਹੀ ਗਰੋ ਕਰੇਗਾ ਮਾਂ ਦੀ ਬੱਚੇਦਾਨੀ ਵਿੱਚ। ਤੇ ਜਿਹੜੇ ਟਾਈਮ ਟੂ ਟਾਈਮ ਅਸੀਂ ਉਹਨੂੰ ਆਪਣੀ ਭਾਸ਼ਾ ਵਿੱਚ ਐਂਟੀਨੇਟਲ ਚੈੱਕਅਪ ਕਹਿੰਦੇ ਆ, ਪ੍ਰੈਗਨੈਂਸੀ ਦੇ ਦੌਰਾਨ ਜਿਹੜੇ ਅਸੀਂ ਘੱਟੋ ਘੱਟ ਚਾਰ ਵਾਰ ਜਿਹੜਾ ਡਾਕਟਰ ਗਾਇਨੋਕੋਲੋਜਿਸਟ ਨੂੰ ਦਿਖਾਣਾ ਹੁੰਦਾ, ਉਵੇਂ ਮਰੀਜ਼ ਨੂੰ ਦਿਖਾਣਾ। ਇਸ ਵਿੱਚ ਜ਼ਿਆਦਾ ਪ੍ਰੈਸ਼ੀਅਸ ਪ੍ਰੈਗਨੈਂਸੀ ਹੈ ਕਿਉਂਕਿ ਆਰਟੀਫੀਸ਼ੀਅਲ ਟੈਕਨੀਕ ਨਾਲ ਅਸੀਂ ਕੀਤੀ ਹੈ, ਕਿਉਂਕਿ ਨੈਚੁਰਲ ਤਰੀਕੇ ਨਾਲ ਹੋ ਨਹੀਂ ਰਿਹਾ ਬੱਚਾ, ਤਾਂ ਕਿ ਇਹਦੇ ਵਿੱਚ ਅਸੀਂ ਹੋਰ ਵੀ ਜ਼ਿਆਦਾ ਧਿਆਨ ਰੱਖਣਾ ਹੁੰਦਾ ਕਿ ਜਲਦੀ ਉਹਦਾ ਐਂਟੀਨੇਟਲ ਅਪ ਚੈੱਕਅਪ, ਜਿਵੇਂ ਅਸੀਂ ਪੰਦਰਾਂ ਪੰਦਰਾਂ ਦਿਨ ਬਾਅਦ ਕਰਦੇ ਹਾਂ ਹਨਾ, ਜੇ ਕੋਈ ਪੇਸ਼ੈਂਟ ਨੂੰ ਦਿੱਕਤ ਆਉਂਦੀ ਤਾਂ ਵੀ ਉਹਨੂੰ ਕਹਿੰਦੇ ਆ ਕਿ ਜਲਦੀ ਡਾਕਟਰ ਕੋਲ ਦੀ ਸਲਾਹ ਲੈਣੀ ਆ। ਜਿਹੜੇ ਟੀਕੇ ਲੱਗਦੇ ਆ ਟੈਟਨਸ ਦੇ, ਉਹ ਵੀ ਅਸੀਂ ਟਾਈਮ ਟੂ ਟਾਈਮ ਉਵੇਂ ਲਵਾਉਣੇ, ਉਵੇਂ ਅਸੀਂ ਆਇਰਨ ਦੇਣਾ, ਉਵੇਂ ਕੈਲਸ਼ੀਅਮ ਦੇਣੀ, ਉਵੇਂ ਅਸੀਂ ਡਾਈਟ ਸਮਝਾਉਣੀ ਉਹਨੂੰ, ਚੰਗੀ ਡਾਈਟ, ਹਰੀਆਂ ਸਬਜ਼ੀਆਂ, ਫਰੂਟ, ਦਾਲਾਂ ਹਨਾ, ਚਨੇ ਹੋਏ, ਜਿਵੇਂ ਘਰ ਦਾ ਜਿਹੜਾ ਬਣਿਆ ਹੋਇਆ ਹੈਗੀ ਡਾਈਟ, ਨੈਚੁਰਲ ਡਾਈਟ, ਉਹ ਮਾਂ ਨੇ ਖਾਣੀ।